ਇੱਕ ਟੂਰਿਸਟ ਪੁਆਇੰਟ ਵਜੋਂ, ਇੱਕ ਪਿਕਨਿਕ ਪੁਆਇੰਟ ਵਜੋਂ ਫੋਟੋਗ੍ਰਾਫੀ ਕਰਨੀ ਜਿਹੜੀ ਆ, ਉਹ ਅਸੀਂ ਕਿਸੇ ਵੀ ਕਿਸਮ ਤੇ ਅਲਾਉ ਨਹੀਂ ਕਰ ਸਕਦੇ।
ਮੇਰੇ ਅਕੋਰਡਿੰਗ ਇਹ ਗੱਲ ਆ ਵੀ ਫੋਟੋਆਂ ਚਾਹੀਦੀਆਂ, ਕਿਉਂਕਿ ਆਪਾਂ ਜਾ ਕੇ ਹੋਰ ਜਨਰੇਸ਼ਨ ਨੂੰ, ਆਪਦੀ ਨਵੀਂ ਨੂੰ ਵਿਖਾਉਂਦੇ ਹਾਂ ਜਾਂ ਬੱਚਿਆਂ ਨੂੰ ਦਿਖਾਉਂਦੇ ਹਾਂ, ਉਹਦੇ ਨਾਲ ਉਹ ਪ੍ਰੇਰਿਤ ਹੁੰਦੇ ਆ।
घर वालों को भी भेजनी होती है, उनको भी उनको भी देखना है, वो आ नहीं पाए तो एटलीस्ट उनको फोटोज सेंड कर सकते हैं।
ਜੇਕਰ ਤੁਸੀਂ Sri Darbar Sahib ਅੰਮ੍ਰਿਤਸਰ ਘੁੰਮਣ ਦੇ ਮਕਸਦ ਦੇ ਨਾਲ ਜਾ ਰਹੇ ਹੋ ਅਤੇ ਤੁਸੀਂ Sri Darbar Sahib ਵਿਖੇ ਫੋਟੋਆਂ ਬਾਰੇ ਵੀ ਸੋਚ ਰਹੇ ਹੋ, ਤਾਂ ਤੁਸੀਂ ਆਪਣਾ ਪ੍ਰੋਗਰਾਮ ਕੈਂਸਲ ਕਰ ਦਿਓ, ਕਿਉਂਕਿ Sri Darbar Sahib ਵੱਲੋਂ ਹੁਣ ਪਰਿਕਰਮਾ 'ਚ ਵੀ ਫੋਟੋਆਂ ਖਿੱਚਣ ਤੇ ਪੂਰੀ ਤਰ੍ਹਾਂ ਦੇ ਨਾਲ ਰੋਕ ਲਗਾ ਦਿੱਤੀ ਗਈ ਹੈ। ਸ਼੍ਰੋਮਣੀ ਕਮੇਟੀ ਵੱਲੋਂ ਇਹ ਫੈਸਲਾ ਇਹ ਕਹਿ ਕੇ ਲਿਆ ਗਿਆ ਹੈ ਕਿ ਲੋਕਾਂ ਨੇ ਇਸ ਪਵਿੱਤਰ ਥਾਂ ਨੂੰ ਸੈਰ ਸਪਾਟਾ ਸਪੋਟ ਬਣਾਇਆ ਹੋਇਆ ਸੀ। ਐਸਜੀਪੀਸੀ ਦਾ ਕਹਿਣਾ ਹੈ ਕਿ ਕਈ ਅਜਿਹੇ ਸ਼ਰਧਾਲੂ ਵੀ ਆਉਂਦੇ ਨੇ ਜਿਹੜੇ ਕਿ ਅਧਿਆਤਮਿਕ ਖੁਰਾਕ ਦੇ ਲਈ ਹੁੰਦੇ ਨੇ ਅਤੇ ਜਦੋਂ ਲੋਕ ਫੋਟੋਆਂ ਵਗੈਰਾ ਖਿੱਚਦੇ ਨੇ ਤਾਂ ਉਹਨਾਂ ਨੂੰ ਡਿਸਟਰਬੈਂਸ ਹੁੰਦੀ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੇਵਲ ਇੱਕ ਧਾਰਮਿਕ ਕੇਂਦਰ ਨਹੀਂ ਹੈਗਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦਾ ਕੇਂਦਰ ਆ, ਅਧਿਆਤਮਿਕਤਾ ਦਾ ਪ੍ਰਥਮ ਪ੍ਰਥਮ ਸਥਾਨ ਹੈ। ਦੁਨੀਆ ਭਰ ਚੋਂ ਲੱਖਾਂ ਲੋਕ ਇੱਥੇ ਆਣ ਕੇ ਅਧਿਆਤਮਿਕ ਤੌਰ ਤੇ ਸ਼ਾਂਤੀ ਪ੍ਰਾਪਤ ਕਰਦੇ ਨੇ, ਸੰਸਾਰਿਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ ਉਹਨਾਂ ਨੂੰ ਤ੍ਰਿਪਤੀ ਮਿਲਦੀ ਹੈ। ਲੋਕ ਭਾਵਨਾਵਾਂ ਨਾਲ ਆਉਂਦੇ ਆ, ਪਰ ਅੱਜ ਜਿਹੜੀ ਬਹੁਤ ਗਿਣਤੀ ਆ ਉਹ ਟੂਰਿਸਟ ਵਜੋਂ ਤੇ ਇੱਕ ਸੈਰਗਾਹ ਵਜੋਂ ਲੋਕ ਆਉਂਦੇ ਆ। ਉਹਨਾਂ ਵਾਸਤੇ ਉਹਨਾਂ ਨੂੰ ਇਸ ਪਰਮ ਪਵਿੱਤਰ ਸਥਾਨ ਦੀ ਅਧਿਆਤਮਿਕ ਮਹੱਤਤਾ ਦਾ, ਉੱਚਤਾ ਦਾ, ਪਵਿੱਤਰਤਾ ਦਾ ਅਹਿਸਾਸ ਨਹੀਂ ਹੈਗਾ। ਉਹਨਾਂ ਵਾਸਤੇ ਗੋਲਡਨ ਟੈਂਪਲ ਇੱਕ ਬਿਲਡਿੰਗ ਆ, ਇਮਾਰਤ ਆ। ਇਹ ਕੇਵਲ ਤੇ ਕੇਵਲ ਇੱਕ ਇਮਾਰਤ ਨਹੀਂ ਹੈਗੀ, ਬਹੁਤ ਪਾਵਨ ਪਵਿੱਤਰ ਇਤਿਹਾਸਕ ਇਮਾਰਤ ਆ। ਪਰ ਇਸ ਕੇਂਦਰ ਤੋਂ ਦੁਖੀਆਂ ਦੇ ਦੁੱਖ ਕੱਟੇ ਜਾਂਦੇ ਨੇ, ਰੋਗੀਆਂ ਦੇ ਰੋਗ ਕੱਟੇ ਜਾਂਦੇ ਨੇ। ਇਸ ਸਥਾਨ ਤੋਂ ਆਣ ਕੇ ਦੁਨੀਆ ਦੀ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਹੋਵੇ, ਉਹ ਮਾਨਸਿਕ ਹੋਵੇ, ਉਹ ਸਰੀਰਕ ਹੋਵੇ, ਉਹ ਆਰਥਿਕ ਹੋਵੇ, ਰਾਜਨੀਤਿਕ ਹੋਵੇ, ਕਿਸੇ ਪੱਧਰ ਦੀ ਜਿਹੜੀ ਪਰੇਸ਼ਾਨੀ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਪੈਰ ਧਰਦਿਆਂ ਹੀ ਨਿਵਰਤ ਹੋਣੀ ਸ਼ੁਰੂ ਹੋ ਜਾਂਦੀ ਆ, ਜਦੋਂ ਰੱਬੀ ਬਾਣੀ ਜਿਹੜੀ ਆ ਉਹ ਕੰਨਾਂ 'ਚ ਪੈਂਦੀ ਆ। ਪਰ ਅੱਜ ਮੋਬਾਈਲ ਦਾ ਯੁੱਗ ਹੋਣ ਕਰਕੇ, ਕੈਮਰੇ ਦਾ ਯੁੱਗ ਹੋਣ ਕਰਕੇ ਹਰ ਬੰਦਾ ਜਿਹੜਾ ਵਾ ਉਹ ਕਲਿੱਕ ਕਰ ਰਿਹਾ।
ਵੀਡੀਓਗ੍ਰਾਫੀ ਵੀ ਕਰ ਰਿਹਾ ਤੇ ਫੋਟੋਗ੍ਰਾਫੀ ਵੀ ਕਰ ਰਿਹਾ। ਉਸ ਫੋਟੋਗ੍ਰਾਫੀ ਦੇ ਨਾਲ ਜਿਹੜੇ ਸ਼ਰਧਾਲੂ ਨੇ ਇਸ ਪਰਮ ਪਵਿੱਤਰ ਸਥਾਨ ਦੇ, ਜਿਹੜੇ ਅਧਿਆਤਮਿਕ ਤ੍ਰਿਪਤੀ ਵਾਸਤੇ ਆਉਂਦੇ ਨੇ, ਆਪਣੀ ਅਧਿਆਤਮਿਕ ਖੁਰਾਕ ਵਾਸਤੇ ਆਉਂਦੇ ਨੇ, ਉਹਨਾਂ ਵਿਚਾਰਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਯਾਦਗਾਰੀ ਫੋਟੋਗ੍ਰਾਫੀ ਕਰਨੀ ਹੋਰ ਗੱਲ ਆ, ਪਰ ਇੱਕ ਸੈਰਗਾਹ ਦੇ ਵਜੋਂ, ਇੱਕ ਟੂਰਿਸਟ ਪੁਆਇੰਟ ਵਜੋਂ, ਇੱਕ ਪਿਕਨਿਕ ਪੁਆਇੰਟ ਵਜੋਂ ਫੋਟੋਗ੍ਰਾਫੀ ਕਰਨੀ ਜਿਹੜੀ ਆ, ਉਹ ਅਸੀਂ ਕਿਸੇ ਵੀ ਕਿਸਮ ਤੇ ਅਲਾਉ ਨਹੀਂ ਕਰ ਸਕਦੇ। ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ ਬਹੁਤ ਵਧੀਆ ਫੈਸਲਾ ਲਿਆ ਕਿ ਇਹ ਜਿਹੜੀ ਆ ਇਸ ਕੇਂਦਰ 'ਚ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਪਹਿਲਾਂ ਵੀ ਬੰਦ ਹੁੰਦੀ ਸੀ। ਇਹ ਨਹੀਂ ਹੈਗਾ ਕਿ ਨਵੀਂ ਬੰਦ ਕੀਤੀ ਹੈ, ਪਹਿਲਾਂ ਵੀ ਬੰਦ ਹੁੰਦੀ ਸੀ। ਉਹਦੇ ਬੋਰਡ ਨਵੇਂ ਤੌਰ ਤੇ ਲਾਏ ਗਏ ਨੇ ਤਾਂ ਕਿ ਜਿਹੜੇ ਆਉਣ ਵਾਲੇ ਯਾਤਰੂ ਨੇ, ਸ਼ਰਧਾਲੂ ਨੇ, ਉਹ ਬੋਰਡਾਂ ਨੂੰ ਪੜ੍ਹ ਸਕਣ, ਪੜ੍ਹ ਕੇ ਤੇ ਉਹ ਜਿਹੜੇ ਨੇ ਇਸ ਕੇਂਦਰ ਤੋਂ ਅਧਿਆਤਮਿਕ ਤ੍ਰਿਪਤੀ ਪ੍ਰਾਪਤ ਕਰ ਸਕਣ, ਇਸ ਸਥਾਨ ਦੀ ਅਧਿਆਤਮਿਕ, ਧਾਰਮਿਕ, ਇਤਿਹਾਸਕ ਜਿਹੜੀ ਮਹੱਤਤਾ ਵਾ ਉਹ ਤੋਂ ਜਾਣੂ ਹੋ ਸਕਣ। ਤੇ ਇਸ ਨੂੰ ਕੇਵਲ ਤੇ ਕੇਵਲ ਇੱਕ ਪਿਕਨਿਕ ਪੁਆਇੰਟ ਨਾ ਬਣਾਇਆ ਜਾਵੇ। ਜਿਸ ਤਰ੍ਹਾਂ ਦੇ ਲੋਕ ਪੋਜ ਲੈ ਕੇ ਇੱਥੇ ਫੋਟੋਗ੍ਰਾਫੀ ਕਰਦੇ ਸੀ, ਉਹ ਬਹੁਤ ਇਤਰਾਜ਼ਯੋਗ ਸੀ। ਸੰਗਤਾਂ ਦੀਆਂ ਸ਼ਰਧਾ ਨੂੰ, ਭਾਵਨਾ ਨੂੰ ਬਹੁਤ ਠੇਸ ਪਹੁੰਚਦੀ। ਸਾਡੇ ਪਾਸ ਬਹੁਤ ਇਤਰਾਜ਼ ਆਉਂਦੇ ਸੀ। ਮੈਂ ਸਾਹਿਬ ਨੇ ਪ੍ਰਬੰਧਕੀ ਤੌਰ ਤੇ ਫੈਸਲਾ ਲਿਆ, ਬਹੁਤ ਵਧੀਆ ਫੈਸਲਾ ਵਾ। ਅਸੀਂ ਸੰਗਤ ਦੀ ਸਹੂਲਤ ਵਾਸਤੇ ਇਹ ਫੈਸਲਾ ਲਿਆ ਵਾ, ਸੰਗਤ ਇਹਦੀ ਜ਼ਰੂਰ ਸਰਾਹਨਾ ਕਰੇਗੀ। ਦੇਖੋ, ਜਿਹੜਾ ਮੀਡੀਆ ਵੀ ਆ, ਮੀਡੀਆ ਨੂੰ ਵੀ ਅਸੀਂ ਅਲਾਉ ਕਰਾਂਗੇ, ਵੀਵੀਆਈਪੀ ਵਾਰੀ ਵੀ ਤੇ ਮੀਡੀਆ ਨੂੰ ਵੈਸੇ ਵੀ ਅਲਾਉ ਕਰਾਂਗੇ ਕਿ ਮੀਡੀਆ ਤੋਂ ਬਿਨਾਂ ਸੰਸਾਰ ਦੇ ਵਿੱਚ ਚੱਲਿਆ ਨਹੀਂ ਜਾ ਸਕਦਾ। ਪਰ ਮੀਡੀਆ ਨੂੰ ਵੀ ਇੱਕ ਲਿਮਟ ਦੇ ਵਿੱਚ ਕੁਝ ਨਿਸ਼ਚਿਤ ਸਥਾਨਾਂ ਤੇ ਅਸੀਂ ਫੋਟੋਗ੍ਰਾਫੀ ਜਿਹੜੀ ਆ ਉਹ ਕਰਨ ਦੀ ਆਗਿਆ ਦੇਵਾਂਗੇ, ਉਹ ਪੁਆਇੰਟ ਨਿਰਧਾਰਤ ਕਰਾਂਗੇ। ਪਰ ਇਹ ਨਹੀਂ ਹੋਏਗਾ ਕਿ ਪਰਕਰਮਾ ਦੇ ਵਿੱਚ ਜਿਹੜੀ ਆ ਨਾ ਉਹ ਜਿੱਥੇ ਮਰਜ਼ੀ ਮੀਡੀਆ ਵਾਲੇ ਜਿਹੜੇ ਆ ਵੀਆਈਪੀ। ਸਾਡੇ ਲਈ ਇੱਥੇ ਕੋਈ ਵੀਆਈਪੀ ਇਸ ਤਰ੍ਹਾਂ ਦਾ ਨਹੀਂ ਹੈਗਾ। ਸਾਡਾ ਤਾਂ ਸਿਰਫ ਇਹ ਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਜਿਹੜਾ ਵੀ ਕੋਈ ਦੇਸ਼ ਦੁਨੀਆ ਤੋਂ ਆਉਂਦਾ ਵਾ ਆਪਣੀ ਅਧਿਆਤਮਿਕ ਤ੍ਰਿਪਤੀ ਵਾਸਤੇ, ਆਪਣੀ ਆਤਮਿਕ ਸ਼ਾਂਤੀ ਵਾਸਤੇ, ਆਪਣੀ ਭਾਵਨਾ ਕਰਕੇ, ਉਹਦੀ ਫੋਟੋਗ੍ਰਾਫੀ ਹੋਏਗੀ, ਵੀਡੀਓਗ੍ਰਾਫੀ ਵੀ ਹੋਏਗੀ, ਪਰ ਨਿਸ਼ਚਿਤ ਸਥਾਨਾਂ ਤੇ ਹੋਏਗੀ। ਉਹਨੂੰ ਥਾਂ ਥਾਂ ਤੇ ਖਿਲਾਰ ਕੇ ਇੱਥੇ ਖਲੋ ਜਾਓ ਜੀ, ਇੱਥੇ ਖਲੋ ਜਾਓ, ਇਸ ਤਰ੍ਹਾਂ ਨਹੀਂ ਹੋਏਗਾ, ਕਿਉਂਕਿ ਡਿਸਪਲਿਨ ਜਿਹੜਾ ਨਾ ਉਹ ਬਹੁਤ ਜ਼ਰੂਰੀ ਆ। ਲੱਖਾਂ ਲੋਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਰੋਜ਼ਾਨਾ ਆਉਂਦੇ ਨੇ, ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਸਾਡੀ ਨੈਤਿਕ ਜ਼ਿੰਮੇਵਾਰੀ ਹੈ।
ਜੇ ਕੋਈ ਸੰਗਤ ਦੇ ਵਿੱਚੋਂ ਯਾਦਗਾਰੀ ਫੋਟੋ ਖਿਚਵਾਉਣਾ ਚਾਹਵੇ ਤੇ ਉਹਦੇ ਵਾਸਤੇ ਕੀ?
ਉਹ ਕੋਈ ਗੱਲ ਨਹੀਂ ਹੈਗੀ। ਅਸੀਂ ਪਰਿਕਰਮਾ ਦੇ ਵਿੱਚ ਸਾਡੇ ਸਾਰੇ ਪਾਸੇ ਜਿਹੜੇ ਆ ਉਹ ਸੇਵਾਦਾਰ ਖੜੇ ਹੁੰਦੇ ਆ। ਜੇ ਉਹ ਯਾਦਗਾਰੀ ਫੋਟੋ ਕਰਾਉਣੀ ਚਾਹੇਗਾ ਤੇ ਅਸੀਂ ਉਹਨਾਂ ਨੂੰ ਜਿਹੜੇ ਆਪਣੇ ਸਾਡੇ ਸੇਵਾਦਾਰ ਨੇ, ਸੇਵਾਦਲ ਦੇ ਬੰਦੇ ਖੜੇ ਨੇ, ਉਹਨਾਂ ਨੂੰ ਉਹ ਹਦਾਇਤਾਂ ਜਾਰੀ ਕਰਾਂਗੇ ਕਿ ਉਹ ਉਸ ਤਰ੍ਹਾਂ ਫੋਟੋਗ੍ਰਾਫੀ ਕਰਾ ਲੈਣ, ਪਰ ਪਿਕਨਿਕ ਸਪਾਟ ਵਜੋਂ ਫੋਟੋਗ੍ਰਾਫੀ ਆ ਕਿਸੇ ਵੀ ਸੂਰਤ ਵਿੱਚ ਨਹੀਂ ਹੋ ਸਕਦੀ।
ਸ਼੍ਰੋਮਣੀ ਕਮੇਟੀ ਵੱਲੋਂ ਲਏ ਗਏ ਇਸ ਫੈਸਲੇ ਨੂੰ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਅਵਤਾਰ ਸਿੰਘ ਮੱਕੜ ਵੱਲੋਂ ਵੀ ਸਹੀ ਦੱਸਿਆ ਗਿਆ ਅਤੇ ਅਵਤਾਰ ਸਿੰਘ ਮੱਕੜ ਨੇ ਤਾਂ ਇੰਨਾ ਵੀ ਕਿਹਾ ਕਿ ਦਰਬਾਰ ਸਾਹਿਬ ਦੀ ਇਮਾਰਤ ਦੀ ਫੋਟੋ ਖਿੱਚਣ ਤੇ ਵੀ ਪਾਬੰਦੀ ਲੱਗਣੀ ਚਾਹੀਦੀ ਹੈ।
ਨੇ ਕਿਹਾ ਵੀ ਪਰਕਰਮਾ ਦੇ ਵਿੱਚ ਕੋਈ ਸੈਲਫੀ ਨਹੀਂ ਲੈ ਸਕਦਾ, ਕੋਈ ਫੋਟੋ ਨਹੀਂ ਇੱਕ ਦੂਜੇ ਦੀ ਖਿੱਚ ਸਕਦਾ। ਔਰ ਮੈਂ ਸਮਝਦਾ ਕਿ ਦਰਬਾਰ ਸਾਹਿਬ ਦੀ ਫੋਟੋ ਵੀ ਪਰਕਰਮਾ 'ਚ ਖੜ੍ਹ ਕੇ ਨਹੀਂ ਖਿੱਚਣੀ ਚਾਹੀਦੀ। ਕਈ ਵਾਰੀ ਉਹਦੇ ਵਿੱਚ ਨਾ ਮਾਨ ਮਰਿਆਦਾ ਦੀ ਉਲੰਘਣਾ ਹੋ ਜਾਂਦੀ ਹੈ, ਸਤਿਕਾਰ ਦੀ ਉਲੰਘਣਾ ਹੋ ਜਾਂਦੀ ਹੈ, ਪਿੱਠ ਹੋ ਜਾਂਦੀ ਹੈ, ਹੈ ਨਾ। ਸੋ ਇਹ ਜਿਹੜੇ ਕਈ ਸਿਧਾਂਤ ਨੇ, ਸਿੱਖੀ ਦੇ ਮੂਲ ਸਿਧਾਂਤ ਨੇ, ਉਹਨਾਂ ਦੀ ਉਲੰਘਣਾ ਦਾ ਖਦਸ਼ਾ ਜਿਹੜਾ ਬਣਿਆ ਰਹਿੰਦਾ।
ਤੇ ਜੇਕਰ ਇਸ ਮਾਮਲੇ ਵਿੱਚ ਸ਼ਰਧਾਲੂਆਂ ਦੀ ਗੱਲ ਕਰੀਏ ਤਾਂ ਕੁਝ ਸ਼ਰਧਾਲੂ ਸ਼੍ਰੋਮਣੀ ਕਮੇਟੀ ਦੀ ਇਸ ਗੱਲ ਨਾਲ ਸਹਿਮਤ ਨਜ਼ਰ ਨਹੀਂ ਆ ਰਹੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹ ਕਾਫੀ ਦੂਰ ਤੋਂ ਆਉਂਦੇ ਨੇ, ਜਿਸ ਕਰਕੇ ਕਈ ਉਹਨਾਂ ਦੇ ਦੋਸਤ ਮਿੱਤਰ ਤੇ ਪਰਿਵਾਰਕ ਮੈਂਬਰ ਪਿੱਛੇ ਰਹਿ ਜਾਂਦੇ ਨੇ। ਉਹਨਾਂ ਨੂੰ ਪ੍ਰੇਰਿਤ ਕਰਨ ਦੇ ਲਈ ਉਹ ਤਸਵੀਰਾਂ ਖਿੱਚ ਕੇ ਲੈ ਕੇ ਜਾਂਦੇ ਨੇ।
ਮੇਰੇ ਅਕੋਰਡਿੰਗ ਇਹ ਗੱਲ ਆ ਵੀ ਫੋਟੋਆਂ ਚਾਹੀਦੀਆਂ, ਕਿਉਂਕਿ ਆਪਾਂ ਜਾ ਕੇ ਹੋਰ ਜਨਰੇਸ਼ਨ ਨੂੰ ਆਪਦੀ ਨਵੀਂ ਨੂੰ ਵਿਖਾਉਂਦੇ ਹਾਂ ਜਾਂ ਬੱਚਿਆਂ ਨੂੰ ਦਿਖਾਉਂਦੇ ਹਾਂ, ਉਹਦੇ ਨਾਲ ਉਹ ਪ੍ਰੇਰਿਤ ਹੁੰਦੇ ਆ, ਤਾਂ ਵੱਧ ਤੋਂ ਵੱਧ ਇੱਥੇ ਆਉਣਗੇ। ਆਪਾਂ ਘਰੇ ਵੀ ਲਾ ਸਕਦੇ ਹਾਂ ਫੋਟੋਆਂ, ਯਾਦਗਾਰੀ ਚੀਜ਼ਾਂ।
ये बुरी बात ही है क्योंकि हम लोग इतनी दूर से आए हैं और अगर कलेक्ट ही नहीं कर पाएंगे फोटोज तो वो हमारे उस पर सही नहीं रहेगा। घर वालों को भी भेजनी होती है, उनको भी उनको भी देखना है, वो आ नहीं पाए तो एटलीस्ट उनको फोटोज सेंड कर सकते।
ਸੋ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਵੱਲੋਂ ਲਿਆ ਗਿਆ ਫੈਸਲਾ ਸਹੀ ਹੈ ਅਤੇ ਜੇਕਰ ਸ਼ਰਧਾਲੂਆਂ ਦੀਆਂ ਇਹਨਾਂ ਗੱਲਾਂ ਵੱਲ ਵੀ ਗੌਰ ਕੀਤਾ ਜਾਵੇ ਤਾਂ ਉਹ ਵੀ ਗਲਤ ਨਹੀਂ ਜਾਪਦੀਆਂ। ਪਰ ਵੇਖਣਾ ਹੋਵੇਗਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਲਏ ਗਏ ਇਸ ਫੈਸਲੇ ਤੇ ਹੋਰ ਕਿਵੇਂ ਦੇ ਬਿਆਨ ਸਾਹਮਣੇ ਆਉਂਦੇ ਨੇ। Bureau report, Punjabi Lok channel.